ਬੁੱਧ ਬਾਣੀ ਦਾ ਸਰਲ ਪੰਜਾਬੀ ਰੂਪ ਧੰਮਪਦ, ਪਰਮਿੰਦਰ ਸੋਢੀ। ਜੀਵਨ ਦੇ ਫੁੱਲ। ਇਸ ਸੰਸਾਰ ਉੱਪਰ ਜਿੱਤ ਕੌਣ ਹਾਸਲ ਕਰ ਸਕਦਾ ਹੈ? ਦੇਵਤਿਆਂ ਨੂੰ ਕੌਣ ਜਿੱਤ ਸਕਦਾ ਹੈ? ਮੌਤ ਤੇ ਦੁੱਖ ਦੇ ਦੇਵਤਾ ਯਮ ਨੂੰ ਕੌਣ ਹਰਾ ਸਕਦਾ ਹੈ? ਪੂਰਨਤਾ ਦੇ ਮਾਰਗ ਧੰਮਪਦ ਮਾਰਗ ਕੌਣ ਲੱਭ ਸਕਦਾ ਹੈ? ਜਿਵੇਂ ਕਿ ਫੁੱਲ ਚੁਣਨ ਵਾਲਾ ਬੰਦਾ ਬੇਹੱਦ ਸੋਹਣੇ ਫੁੱਲ ਲੱਭ ਲੈਂਦਾ ਹੈ। ਸਿੱਖਿਆ ਸਿੱਖਿਆਰਥੀ ਇਸ ਸੰਸਾਰ ਨੂੰ, ਦੇਵਤਿਆਂ ਦੇ ਸੰਸਾਰ ਨੂੰ ਅਤੇ ਯਮ ਦੇ ਦੁੱਖਾਂ ਤੇ ਮੌਤ ਭਰਪੂਰ ਸੰਸਾਰ ਨੂੰ ਜਿੱਤ ਲਵੇਗਾ। ਸਿਆਣਾ ਸਿੱਖਿਆਰਥੀ ਧੰਮਪਦ ਨੂੰ ਭਾਵ ਪੂਰਨਤਾ ਦੇ ਮਾਰਗ ਨੂੰ ਲੱਭ ਹੀ ਲਵੇਗਾ, ਜਿਵੇਂ ਫੁੱਲ ਚੁਣਨ ਵਾਲਾ ਬੰਦਾ ਬੇਹੱਦ ਸੋਹਣੇ ਫੁੱਲਾਂ ਨੂੰ ਲੱਭ ਹੀ ਲੈਂਦਾ ਹੈ। ਜੋ ਇਹ ਜਾਣਦਾ ਹੈ ਕਿ ਇਹ ਸਰੀਰ ਕਿਸੇ ਲਹਿਰ ਦੀ ਝੱਗ ਵਾਂਗ ਹੈ ਜਾਂ ਕਿਸੇ ਭਰਮ ਦੇ ਪਰਛਾਵੇਂ ਵਾਂਗ ਹੈ, ਉਹ ਮਾਰ, ਮੌਤ ਜਾਂ ਕਾਮ ਦੇ ਤਿੱਖੇ ਤੀਰਾਂ ਨੂੰ ਤੋੜ ਸਕਦਾ ਹੈ। ਤੀਰ ਜੋ ਕਿ ਇੰਦਰੀਆਂ ਦੇ ਵਿਲਾਸਮਈ ਫੁੱਲਾਂ ਹੇਠਾਂ ਲੁਕੇ ਹੋਏ ਹੁੰਦੇ ਹਨ। ਅਜਿਹੇ ਵਿਅਕਤੀ ਨੂੰ ਮੌਤ ਵੀ ਛੂਹ ਨਹੀਂ ਸਕਦੀ। ਜਿਵੇਂ ਦਰਿਆ 'ਚ ਆਇਆ ਤੇਜ਼ ਹੜ੍ਹ ਸੁੱਤੇ ਪਏ ਪਿੰਡ ਨੂੰ ਵਹਾ ਕੇ ਅਗਾਂਹ ਨਿਕਲ ਜਾਂਦਾ ਹੈ, ਐਨ ਉਸੇ ਤਰ੍ਹਾਂ ਮੌਤ ਵੀ ਭੋਗ ਵਿਲਾਸ ਦੇ ਫੁੱਲਾਂ ਨੂੰ ਇਕੱਠੇ ਕਰਨ 'ਚ ਰੁੱਝੇ ਬੰਦੇ ਨੂੰ ਆਪਣੇ ਨਾਲ ਵਹਾ ਕੇ ਲੈ ਜਾਂਦੀ ਹੈ। ਮੌਤ ਹਰ ਵਸਤ ਵਰਤਾਰੇ ਦਾ ਅੰਤ ਕਰ ਦਿੰਦੀ ਹੈ। ਹਮੇਸ਼ਾ ਇੱਛਾਵਾਂ ਲਈ ਪਿਆਸੇ ਭੋਗ ਵਿਲਾਸ ਦੇ ਫੁੱਲਾਂ ਨੂੰ ਚੁਗਣ ਵਾਲੇ ਬੰਦੇ ਦਾ ਅੰਤ ਵੀ ਇਹੀ ਮੌਤ ਕਰਦੀ ਹੈ। ਜਿਵੇਂ ਭੌਰਾ ਫੁੱਲਾਂ ਦੀ ਖੁਸ਼ ਖੂਬਸੂਰਤੀ ਤੇ ਮਹਿਕ ਨੂੰ ਖਰਾਬ ਕਰੇ ਬਗੈਰ ਉਹਨਾਂ ਦਾ ਰਸ ਚੂਸ ਕੇ ਉਡਾਰੀ ਮਾਰ ਜਾਂਦਾ ਹੈ, ਇਸੇ ਤਰ੍ਹਾਂ ਬੁੱਧ ਪੁਰਸ਼ ਇਸ ਸੰਸਾਰ 'ਚ ਵਿਚਰਦੇ ਹਨ। ਦੂਸਰਿਆਂ ਦੀਆਂ ਗਲਤੀਆਂ ਬਾਰੇ ਨਾ ਸੋਚੋ, ਉਹਨਾਂ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ, ਇਸ ਗੱਲ ਬਾਰੇ ਵੀ ਨਾ ਸੋਚੋ। ਸੋਚਣਾ ਹੈ ਤਾਂ ਆਪਣੇ ਕੀਤੇ ਬਾਰੇ, ਆਪਣੇ ਕੀਤੇ ਬੁਰੇ ਕੰਮਾਂ ਬਾਰੇ ਸੋਚੋ ਅਤੇ ਵਿਚਾਰ ਕਰਨਾ ਹੈ ਤਾਂ ਆਪਣੇ ਅਣਕੀਤੇ ਕਰਮਾਂ ਬਾਰੇ ਵਿਚਾਰ ਕਰੋ। ਜਿਹੜਾ ਆਦਮੀ ਆਪਣੇ ਬੋਲਾਂ 'ਤੇ ਅਮਲ ਨਹੀਂ ਕਰਦਾ, ਉਸ ਦੇ ਬੋਲ ਰੰਗਦਾਰ ਪਰ ਮਹਿਕ ਵਿਹੂਣੇ ਫੁੱਲਾਂ ਵਾਂਗ ਵਿਅਰਥ ਹੁੰਦੇ ਹਨ।
ਜਿਹੜਾ ਆਦਮੀ ਆਪਣੇ ਬੋਲਾਂ 'ਤੇ ਅਮਲ ਵੀ ਕਰਦਾ ਹੈ, ਉਸ ਦੇ ਬੋਲ ਰੰਗਦਾਰ ਤੇ ਮਹਿਕਾਂ ਬਿਖੇਰਨ ਵਾਲੇ ਫੁੱਲਾਂ ਵਾਂਗ ਹੁੰਦੇ ਹਨ। ਜਿਵੇਂ ਫੁੱਲਾਂ ਦੇ ਵਿਸ਼ਾਲ ਸਮੂਹ ਵਿੱਚੋਂ ਚੁਣ ਕੇ ਫੁੱਲਾਂ ਦੇ ਬਹੁਤ ਸਾਰੇ ਹਾਰ ਬਣਾਏ ਜਾ ਜਾਂਦੇ ਹਨ, ਇਸੇ ਤਰ੍ਹਾਂ ਮਨੁੱਖ ਜੀਵਨ ਵਿੱਚ ਬਹੁਤ ਸਾਰੇ ਚੰਗੇ ਕੰਮ ਕਰ ਸਕਦਾ ਹੈ। ਫੁੱਲਾਂ ਦੀ ਖੁਸ਼ਬੂ ਹਵਾ ਦੇ ਵਹਾਅ ਤੋਂ ਉਲਟ ਦਿਸ਼ਾ 'ਚ ਨਹੀਂ ਵਹਿ ਸਕਦੀ, ਨਾ ਹੀ ਚੰਦਨ, ਗੁਲਾਬ ਤੇ ਮੋਤੀਏ ਦੀ ਸੁਗੰਧ ਹਵਾ ਤੋਂ ਵੱਖਰੀ ਦਿਸ਼ਾ 'ਚ ਵਹਿ ਸਕਦੀ ਹੈ। ਪਰ ਨੇਕੀ ਦੀ ਮਹਿਕ ਹਵਾ ਦੇ ਰੁੱਖ ਤੋਂ ਉਲਟ ਵੀ ਵਹਿ ਸਕਦੀ ਹੈ ਅਤੇ ਦੁਨੀਆ ਦੇ ਪਰਲੇ ਸਿਰੇ ਤੱਕ ਜਾ ਪੁੱਜਦੀ ਹੈ। ਚੰਦਨ, ਗੁਲਾਬ, ਨੀਲੇ ਤੇ ਮੋਤੀਏ ਦੇ ਫੁੱਲਾਂ ਦੀ ਮਹਿਕ ਕਮਾਲ ਦੀ ਹੁੰਦੀ ਹੈ। ਨੇਕੀ ਦੀ ਮਹਿਕ ਇਹਨਾਂ ਸਾਰਿਆਂ ਦੀ ਮਹਿਕ ਤੋਂ ਕਿਤੇ ਵੱਧ ਸੋਹਣੀ ਹੁੰਦੀ ਹੈ। ਫੁੱਲਾਂ ਦੀ ਖੁਸ਼ਬੂ ਬਹੁਤੀ ਦੂਰ ਨਹੀਂ ਜਾ ਸਕਦੀ ਅਤੇ ਨਾ ਹੀ ਚੰਦਨ ਦੇ ਦਰੱਖਤ ਤੇ ਫੁੱਲਾਂ ਦੀ ਝਾੜੀ ਦੀ ਸੁਗੰਧ ਬਹੁਤੀ ਦੂਰ ਜਾਂਦੀ ਹੈ, ਪਰ ਚੰਗਿਆਈ ਦੀ ਮਹਿਕ ਸਵਰਗ ਤੱਕ ਜਾ ਸਕਦੀ ਹੈ। ਮਨੁੱਖਾਂ ਤੇ ਦੇਵਤਿਆਂ ਵਿੱਚ ਇਸ ਮਹਿਕ ਦਾ ਦਰਜਾ ਸਰਬ ਸ੍ਰੇਸ਼ਟ ਹੈ। ਜਿਨ੍ਹਾਂ ਦੇ ਮਨ ਨੇਕੀ ਨਾਲ ਭਰੇ ਹੁੰਦੇ ਹਨ, ਜਿਹੜੇ ਹਰ ਪਲ ਚੇਤੰਨ ਰਹਿਣ, ਜਿਹੜੇ ਸੱਚੇ ਸੁੱਚੇ ਆਤਮ ਪ੍ਰਕਾਸ਼ ਨਾਲ ਸੁਤੰਤਰਤਾ ਹਾਸਲ ਕਰ ਲੈਂਦੇ ਹਨ, ਅਜਿਹੇ ਲੋਕਾਂ ਦਾ ਮੌਤ ਵੀ ਕੁਝ ਨਹੀਂ ਵਿਗਾੜ ਸਕਦੀ। ਫੁੱਲ ਉੱਗ ਸਕਦਾ ਹੈ ਅਤੇ ਆਪਣੀ ਸੋਹਣੀ ਸੁਗੰਧ ਨਾਲ ਸਾਡੀ ਰੂਹ ਨੂੰ ਖੁਸ਼ੀ ਨਾਲ ਭਰ ਦਿੰਦਾ ਹੈ। ਉਸੇ ਤਰ੍ਹਾਂ ਲੋਕਾਂ ਦੀ ਅੰਨ੍ਹੀ ਭੀੜ ਵਿੱਚ ਬੁੱਧ ਦੇ ਅਨੁਯਾਈ ਦੀ ਸਿਆਣਪ ਦਾ ਪ੍ਰਕਾਸ਼ ਚਮਕਦਾ ਹੈ, ਕਿਉਂ ਜੋ ਇਹ ਅਨੁਯਾਈ ਪੂਰੀ ਤਰ੍ਹਾਂ ਜਾਗਰੂਕ ਹੁੰਦਾ ਹੈ। ਧੰਨਵਾਦ।